ਧੰਨ ਗੁਰੂ ਬਾਜਾਂ ਵਾਲਿਆ, ਤੇਰਾ ਹੋਰ ਨਾ ਜਗਤ ਵਿੱਚ ਸਾਨੀ। ਚਾਰੇ ਪੁੱਤ ਵਾਰੇ ਹੱਸ ਕੇ ਰੱਖੀ ਕੋਲ ਨਾ ਕੋਈ ਦਾਤਿਆ ਨਿਸ਼ਾਨੇ।
ਖੰਡੇ ਨਾਲ ਖੋਰ ਖੋਰ ਕੇ ਸਾਡੇ ਦਿਲਾਂ ਉੱਤੋਂ ਹੰਗਤਾ ਉਤਾਰੀ।
ਸਾਰਿਆਂ ਨੂੰ ਇੱਕ ਕਰਤਾ, ਸਾਰਿਆਂ ਨੂੰ ਇੱਕ ਕਰਤਾ, ਜਾਤ ਪਾਤ ਵਾਲੀ ਤੋੜ ਕੇ ਬਿਮਾਰੀ।
ਖੰਡੇ ਨਾਲ ਖੋਰ ਖੋਰ ਕੇ ਸਾਡੇ ਦਿਲਾਂ ਉੱਤੋਂ ਹੰਗਤਾ ਉਤਾਰੀ।
ਸਾਰਿਆਂ ਨੂੰ ਇੱਕ ਕਰਤਾ, ਜਾਤ ਪਾਤ ਵਾਲੀ ਤੋੜ ਕੇ ਬਿਮਾਰੀ।
ਆਖਿਆ ਪਿਆਰੇ ਪੰਜਾਂ ਨੂੰ ਹੋਵੇ ਜ਼ੁਲਮ ਤੇ ਤੇਗ ਉਠਾਨੀ।
ਧੰਨ ਗੁਰੂ ਬਾਜਾਂ ਵਾਲਿਆ, ਤੇਰਾ ਹੋਰ ਨਾ ਜਗਤ ਵਿੱਚ ਸਾਨੀ। ਚਾਰੇ ਪੁੱਤ ਵਾਰੇ ਦੇਸ਼ ਤੋਂ ਰੱਖੀ ਕੋਲ ਨਾ ਕੋਈ ਦਾਤਿਆ ਨਿਸ਼ਾਨੇ।
ਆਓ ਕੱਚੀ ਚਮਕੌਰ ਦੀ ਗੜੀ ਪਾਇਆ 10 ਲੱਖ ਵੈਰੀਆਂ ਨੇ ਘੇਰਾ ਵੇ ਸੱਜਣੋ। ਹਾਂ, ਕੱਚੀ ਚਮਕੌਰ ਦੀ ਗੜੀ ਪਾਇਆ 10 ਲੱਖ ਵੈਰੀਆਂ ਨੇ ਘੇਰਾ।
ਧੰਨ ਯਾਰ ਤਾਂ ਨਾ ਡੋਲਿਓ, ਹੱਥੀ ਪੁੱਤ ਤੋਰੇ ਧੰਨ ਤੇਰਾ ਜੇਰਾ।
ਹੋ ਗਏ ਨੇ ਸ਼ਹੀਦ ਲਾਡਲੇ, ਮਾਰ ਵੈਰੀਆਂ ਦੇ ਸੀਨੇ ਵਿੱਚ ਕਾਨੀ।
ਧੰਨ ਗੁਰੂ ਬਾਜਾਂ ਵਾਲਿਆ, ਤੇਰਾ ਹੋਰ ਨਾ ਜਗਤ ਵਿੱਚ ਸਾਨੀ। ਚਾਰੇ ਪੁੱਤ ਵਾਰੇ ਹੱਸ ਕੇ ਰੱਖੀ ਕੋਲ ਨਾ ਕਦਾ ਤੇ ਨਿਸ਼ਾਨੇ।
ਆਓ ਛੋਟੇ ਦੋਵੇਂ ਲਾਲ ਲਾਡਲੇ, ਛੋਟੇ ਦੋਵੇਂ ਲਾਲ ਲਾਡਲੇ, ਮਾਤਾ ਗੁਜਰੀ ਨੂੰ ਗੰਗੂ ਖੇੜੀ ਲੈ ਗਿਆ।
ਮਾਂ ਮੋਣੀ ਮੱਤ ਮਾਰ ਲਈ ਹੋ, ਮਾਇਆ ਮੋਹਣੀ ਮੱਤ ਮਾਰ ਲਈ, ਥੈਲੀ ਮੋਰਾਂ ਦੀ ਚਰਾ ਕੇ ਪਾਪੀ ਬਹਿ ਗਿਆ।
ਥਾਣੇ ਜਾ ਰਿਪੋਰਟ ਕਰਤੀ, ਪਾਪੀ ਦਿਲੋਂ ਨਾ ਗਵਾਈ ਬੇਈਮਾਨੀ।
ਧੰਨ ਗੁਰੂ ਬਾਜਾਂ ਵਾਲਿਆ, ਤੇਰਾ ਹੋਰ ਨਾ ਜਗਤ ਵਿੱਚ ਸਾਨੀ। ਚਾਰੇ ਪੁੱਤ ਵਾਰੇ ਦੇਸ਼ ਤੋਂ, ਰੱਖੀ ਕੋਲ ਨਾ ਕੋਈ ਦਾਤਿਆ ਨਿਸ਼ਾਨੀ।
ਲਿਖੂ ਕੀ ਕਲਮ ਮੌਜੀਆ, ਲਿਖ ਹੋਣੀਆਂ ਨੀ ਤੈਥੋਂ ਕੁਰਬਾਨੀਆਂ।
ਜਿੰਨੇ ਦੁੱਖ ਝੱਲੇ ਸ਼ਹਿਨਸ਼ਾਹ, ਗੱਲਾਂ ਜਾਣੀਆਂ ਨੀ ਤੇਰੇ ਤੋਂ ਬਿਆਨੀਆਂ।
ਰੋਮ ਦੀ ਕਲਮ ਦਾਤਿਆ ਹੋ, ਰੋਮ ਦੀ ਕਲਮ ਸ਼ਹਿਨਸ਼ਾਹ, ਲਿਖ ਸਕੂੰ ਨਾ ਮੈਂ ਦਰਦ ਕਹਾਣੀ।
ਧੰਨ ਗੁਰੂ ਬਾਜਾਂ ਵਾਲਿਆ, ਤੇਰਾ ਹੋਰ ਨਾ ਜਗਤ ਵਿੱਚ ਸਾਨੀ। ਚਾਰੇ ਪੁੱਤ ਵਾਰੇ ਹੱਸ ਕੇ, ਰੱਖੀ ਕੋਲ ਨਾ ਕੋਈ ਦਾਤਿਆ ਨਿਸ਼ਾਨੀ।
ਵਾਹਿਗੁਰੂ। ਸੂਰਾ ਸੋ ਪਹਿਚਾਨੀਏ ਜੋ ਲਰੇ ਦੀਨ ਕੇ ਹੇਤ, ਪੁਰਜਾ ਪੁਰਜਾ ਕੱਟ ਮਰੈ ਕਬਹੂ ਨਾ ਛਾਡੇ ਖੇਤ। ਦੀਨ ਦੁਨੀਆ ਦੇ ਮਾਲਕ ਸਾਹਿਬੇ ਕਮਾਲ, ਸਰਬ ਸ਼ਕਤੀਵਾਨ, ਸਰਬ ਸੁੱਖਾਂ ਦੇ ਦਾਤੇ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਜਿਨ੍ਹਾਂ ਦੀ ਗੋਦ ਦਾ ਮਿੱਠਾ ਤੇ ਨਿੱਘਾ ਆਨੰਦ ਮਾਣ ਰਹੀ ਸੰਗਤ। ਆਓ ਦਾਸ ਦੇ ਜਥੇ ਦੀ ਤੇ ਆਪ ਜੀ ਦੀ ਹਾਜ਼ਰੀ ਪਾਤਸ਼ਾਹ ਦੇ ਚਰਨਾਂ ਵਿੱਚ ਨਤਮਸਤਕ ਹੋਈਏ ਤੇ ਬੁਲੰਦ ਆਵਾਜ਼ ਵਿੱਚ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਬਾਬਾਣੀਆਂ ਕਹਾਣੀਆਂ ਪੁੱਤ ਸਪੁੱਤ ਕਰੇਨ ਵੱਡੇ ਕੀਆਂ ਵਡਿਆਈਆਂ, ਕਿਛ ਕਹਿਣਾ ਕਹਿਣ ਨਾ ਜਾਏ। ਆਪਣੇ ਵਡੇਰਿਆਂ ਦੇ ਇਤਿਹਾਸ ਨੂੰ ਯਾਦ ਰੱਖਣਾ ਕੇਵਲ ਤੇ ਕੇਵਲ ਸਿੱਖਾਂ ਦੇ ਹਿੱਸੇ ਵਿੱਚ ਆਇਆ ਹੈ। ਧੰਨ ਧੰਨ ਉਹ ਸ਼ਹੀਦ ਆਤਮਾ ਬਾਬਾ ਦਿੱਤਿਆਣੀ ਸਾਹਿਬ, ਬਾਬਾ ਦਿੱਤਮਲ ਜੀ ਸ਼ਹੀਦ, ਜੋ ਇਸ ਨਗਰ ਦੀ ਸ਼ਾਨ ਨੇ, ਜਿਨ੍ਹਾਂ ਨੂੰ ਸੰਗਤਾਂ ਪੂਜਦੀਆਂ ਨੇ ਔਰ ਦੂਰਾਂ ਦੂਰਾਂ ਤੋਂ ਆਣ ਕੇ ਇਹ ਸਾਲਾਨਾ ਜੋੜ ਮੇਲੇ ਦੀਆਂ ਰੌਣਕਾਂ ਨੂੰ ਵਧਾਉਂਦੀਆਂ ਨੇ। ਨਗਰ ਖਿਆਲਾ ਪੋਟਿਆਂ ਦੇ ਗਿਣੇ ਜਾਣ ਵਾਲੇ ਨਗਰਾਂ ਵਿੱਚੋਂ, ਜਿਸ ਨਗਰ ਦੇ ਵਿੱਚੋਂ ਬੜੇ ਵੱਡੇ ਜਰਨੈਲ ਪੈਦਾ ਹੋਏ, ਮਹਾਪੁਰਸ਼ ਪੈਦਾ ਹੋਏ, ਸੂਰਬੀਰ ਯੋਧੇ ਵਰਿਆਮ ਪੈਦਾ ਹੋਏ, ਬੁੱਧੀਜੀਵੀ ਇਸ ਨਗਰ ਦੇ ਵਿੱਚੋਂ ਪੈਦਾ ਹੋਏ। ਗੁਰੂ ਪਿਆਰੀ ਸਾਧ ਸੰਗਤ ਜੀ, ਉਹ ਨਗਰ ਕਹਿ ਲਈਏ ਕਿ ਅੰਮ੍ਰਿਤਸਰ ਜ਼ਿਲ੍ਹੇ ਦੇ ਅੰਦਰ ਜੇ ਗਿਣ ਲਈਏ, ਪੋਟਿਆਂ ਤੇ ਗਿਣਨ ਵਾਲੇ ਨਗਰਾਂ ਵਿੱਚੋਂ ਇੱਕ ਹੈ ਨਗਰ ਖਿਆਲਾ।
ਬਹੁਤ ਹੀ ਸਤਿਕਾਰ ਵਾਲੀਆਂ ਸੰਗਤਾਂ ਬੈਠੀਆਂ ਨੇ। ਸੈਕਟਰੀ ਸਾਹਿਬ ਜੀ ਕਹਿ ਰਹੇ ਸਨ ਕਿ ਸਮੇਂ ਦੀ ਵੰਡ ਅਨੁਸਾਰ ਜਥੇ ਸਾਡੇ ਕੋਲ ਜ਼ਿਆਦੇ ਨੇ ਤੇ ਟਾਈਮ ਥੋੜਾ ਹੈ, ਕਿਉਂਕਿ ਪਹਿਲਾ ਵਿਚਾਰ ਸੀ ਕਿ ਬਾਰਿਸ਼ ਹੋ ਰਹੀ ਹੈ, ਕਬੱਡੀ ਨਹੀਂ ਹੋਵੇਗੀ। ਫਿਰ ਵੀਰਾਂ ਨੇ ਆਪਸ ਵਿੱਚ ਦੀ ਸਲਾਹ ਕਰ ਲਈ ਹੈ ਕਿ ਉਹਨਾਂ ਨੂੰ ਵੀ ਜਵਾਬ ਦੇਣਾ ਮਾੜੀ ਗੱਲ ਹੈ। ਕੋਈ ਗੱਲ ਨਹੀਂ, ਟਰੈਕਟਰ ਸਾਡੇ ਕੋਲ ਏਡੇ ਵੱਡੇ ਨੇ, ਅਸੀਂ ਤਾਂ ਏਡੇ ਏਡੇ ਹੜਾਂ ਨੂੰ ਥੰਮ ਲਾ ਦਿੰਦੇ ਆ ਤੇ ਉੱਤੋਂ ਗਿੱਲੀ ਗਿੱਲੀ ਮਿੱਟੀ ਧੂ ਕੇ ਪਰਾਂ ਕਰ ਦਾਂਗੇ, ਥੱਲਿਓਂ ਵਾਹ ਕੇ ਗਰਾਊਂਡ ਤਿਆਰ ਕਰ ਦਾਂਗੇ। ਵਾਹ, ਕਮਾਲ ਹੈ ਪਈ। ਸੋ ਇਸ ਕਰਕੇ ਜਥਿਆਂ ਦਾ ਸਮਾਂ ਥੋੜਾ ਥੋੜਾ ਘਟਾਇਆ। ਮੈਨੂੰ ਜਿੰਨਾ ਕੁ ਸਮਾਂ ਨਸੀਬ ਹੈ, ਮੈਂ ਆਪਣੇ ਸਮੇਂ ਦੇ ਅੰਦਰ ਆਪ ਦੇ ਨਾਲ ਵਾਰਤਾ ਸਾਂਝੀ ਕਰਨ ਦਾ ਯਤਨ ਕਰਾਂਗਾ। ਆ ਕੁਝ ਅਰਦਾਸੇ ਨੇ, ਮੈਂ ਕੁਝ ਪਹਿਲਾਂ ਕਰ ਲਵਾਂ, ਕੁਝ ਬਾਅਦ ਵਿੱਚ ਕਰ ਲਵਾਂਗਾ, ਕਿਉਂਕਿ ਅਰਦਾਸੇ ਵੀ ਜ਼ਰੂਰੀ ਨੇ। ਅਰਦਾਸੇ ਨਾ ਕਰੀਏ, ਆਉਣ ਵਾਲਾ ਮੇਲਾ ਫਿੱਕਾ ਪੈ ਜਾਵੇਗਾ। ਗੁਰੂ ਸਾਹਿਬ ਸੱਚੇ ਪਾਤਸ਼ਾਹ ਜੀ ਕਿਰਪਾ ਕਰਨ। ਸਾਡੇ ਬਹੁਤ ਹੀ ਸਤਿਕਾਰਯੋਗ ਗਿਆਨੀ ਸੋਹਣ ਸਿੰਘ ਜੀ, ਚੰਗੇ ਕਵੀਸ਼ਰ, ਉਹਨਾਂ ਵੱਲੋਂ ਮਾਣ ਹਾਜ਼ਰ ਹੋਇਆ, 50 ਲੱਖ ਦਮੜੇ ਅਰਦਾਸ ਕਰਾ ਕੇ ਗਏ ਨੇ। ਸਰਦਾਰ ਮਲਕੀਤ ਸਿੰਘ ਜੀ ਸੈਕਟਰੀ ਸਾਹਿਬਾਨ ਨੂੰ ਆਪਣੇ ਬੱਚਿਆਂ ਦੀ ਚੜ੍ਹਦੀ ਕਲਾ ਵਾਸਤੇ 200 ਦਮੜਾ ਅਰਦਾਸ ਕਰਾ ਕੇ ਗਏ ਨੇ। ਮੇਰੇ ਪਾਤਸ਼ਾਹ ਕਿਰਪਾ ਕਰਨ, ਚੜ੍ਹਦੀ ਕਲਾ ਦੇ ਵਿੱਚ ਰੱਖਣ। ਬਾਬਾ ਸੰਤੋਖ ਸਿੰਘ ਜੀ ਗ੍ਰੰਥੀ ਸਾਹਿਬਾਨ, ਉਹਨਾਂ ਵੱਲੋਂ ਬਹੁਤ ਵੱਡਾ ਮਾਣ ਆਇਆ, ਗੁਰੂ ਸਾਹਿਬ ਜੀ ਕਿਰਪਾ ਕਰਨ। ਬਲਦੇਵ ਸਿੰਘ ਜੀ, ਉਹਨਾਂ ਵੱਲੋਂ ਬਹੁਤ ਵੱਡਾ ਮਾਣ ਆਇਆ ਹੈ। ਪਿਆਰਾ ਸਿੰਘ ਜੀ ਖਿਆਲੇ ਵਾਲੇ, ਮੇਰੇ ਰਿਸ਼ਤੇਦਾਰਾਂ ਦੀ ਦੁਨੀਆ, ਉਹਨਾਂ ਵੱਲੋਂ ਵੀ ਬਹੁਤ ਵੱਡਾ ਮਾਣ ਆਇਆ, ਗੁਰੂ ਸਾਹਿਬ ਜੀ ਕਿਰਪਾ ਕਰਨ। satnam singh ji ਬੱਲੋਵਾਲ ਸਾਹਿਬ, ਜਿਨ੍ਹਾਂ ਨੇ ਸਾਡੇ ਤੋਂ ਮਗਰੋਂ ਹਾਜ਼ਰੀ ਭਰਨੀ ਹੈ, ਸਮੁੱਚੇ ਜਥੇ ਵੱਲੋਂ ਬੇਅੰਤ ਮਾਣ ਹਾਜ਼ਰ ਹੈ, ਮੇਰੇ ਪਾਤਸ਼ਾਹ ਕਿਰਪਾ ਕਰਨ। ਸਰਦਾਰ ਦਿਲਬਾਗ ਸਿੰਘ ਜੀ ਮਾਣ ਹਾਜ਼ਰ ਕਰਕੇ ਗਏ ਨੇ। ਟਹਿਲ ਸਿੰਘ ਜੀ 100 ਲੱਖ ਦਮੜਾ ਅਰਦਾਸ ਕਰਕੇ ਗਏ ਨੇ। ਅਮਰ ਸਿੰਘ ਜੀ 50 ਲੱਖ ਦਮੜੇ ਅਰਦਾਸ ਕਰਕੇ ਗਏ ਨੇ। ਕੁਲਬੀਰ ਸਿੰਘ ਜੀ 100 ਲੱਖ ਦਮੜਾ ਅਰਦਾਸ ਕਰਾ ਕੇ ਗਏ ਨੇ। ਭੋਲਾ ਸਿੰਘ ਜੀ 100 ਲੱਖ ਦਮੜਾ ਅਰਦਾਸ ਕਰਾ ਕੇ ਗਏ ਨੇ। ਦਿਲਬਾਗ ਸਿੰਘ ਜੀ ਉਹਨਾਂ ਵੱਲੋਂ 100 ਲੱਖ ਦਮੜਾ ਅਰਦਾਸ ਹੈ, ਗੁਰੂ ਜੀ ਕਿਰਪਾ ਕਰਨ। ਦਲਬਾਰ ਸਿੰਘ ਨੰਬਰਦਾਰ ਸਾਹਿਬ, ਉਹਨਾਂ ਵੱਲੋਂ ਵੀ 100 ਲੱਖ ਦਮੜਾ ਅਰਦਾਸ ਹੈ, ਮੇਰੇ ਪਾਤਸ਼ਾਹ ਕਿਰਪਾ ਕਰਨ। ਅਮਨ ਲਾਈਟ ਐਂਡ ਸਾਊਂਡ, ਗੁਰੂ ਪਿਆਰੀ ਸਾਧ ਸੰਗਤ ਜੀ, ਇਹ ਸਾਡਾ ਵੀਰ ਭਿੱਖੀਵਿੰਡ ਤੋਂ ਚੱਲ ਕੇ ਆਉਂਦਾ ਹੈ ਔਰ ਬਹੁਤ ਹੀ ਅਮਨ ਲਾਈਟ, ਇਹ ਜਿੱਥੇ ਕਿ ਇਹ ਸਾਊਂਡ ਇੱਕ ਵਾਰਾਂ ਲਾ ਦਿੰਦਾ ਹੈ ਨਾ, ਉੱਥੇ ਵਾਰ-ਵਾਰ ਦੇ ਨੂੰ ਲੋਕ ਸੱਦਦੇ ਨੇ। ਬੜੀ ਵੱਡੀ ਸੈਟਿੰਗ ਹੈ। ਟਰੱਕ ਟਰੱਕ ਸਮਾਨ ਕਈਆਂ ਕੋਲ ਹੁੰਦਾ ਪਰ ਸੈਟਿੰਗ ਨਹੀਂ ਹੁੰਦੀ। ਗੁਰੂ ਪਿਆਰੀ ਸਾਹਿਬ ਸੰਗਤ ਜੀ, ਬਹੁਤ ਵਧੀਆ ਸੈਟਿੰਗ ਮੇਰੇ ਵੀਰ, ਉਹਨਾਂ ਵੱਲੋਂ ਵੀ 50 ਲੱਖ ਬੜੇ ਅਰਦਾਸ ਵੀ ਆਈ ਹੈ। ਮੇਰੇ ਪਾਤਸ਼ਾਹ ਬੁਲੰਦੀਆਂ ਨੂੰ ਛੁਹਾਉਣ, ਕਾਰੋਬਾਰਾਂ ਵਿੱਚ ਵਾਧੇ ਪਾਉਣ, ਚੜ੍ਹਦੀ ਕਲਾ ਦੇ ਵਿੱਚ ਰੱਖਣ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਸਮੇਂ ਦੀ ਵੰਡ ਅਨੁਸਾਰ ਮੈਂ ਗੱਲ ਇਹਨੂੰ ਇੱਥੋਂ ਕੁ ਅੰਜਾਮ ਦੇਵਾਂ। ਉਹਨਾਂ ਰਾਜਿਆਂ ਦੇ ਵਿੱਚੋਂ ਜਿਨ੍ਹਾਂ ਨੂੰ ਹਰਗੋਬਿੰਦ ਪਾਤਸ਼ਾਹ ਜੀ ਨੇ ਆਪਣਾ ਦਾਮਨ ਪਕੜਾ ਕੇ, ਚੋਲਾ ਪਕੜਾ ਕੇ ਉਹ 22 ਧਾਰ ਦੇ ਰਾਜੇ ਪਹਾੜੀ ਰਾਜਾ ਨੂੰ ਜਿਹਨਾਂ ਨੂੰ ਕੱਢ ਕੇ ਲਿਆਂਦਾ ਸੀ। ਗੁਰੂ ਪਿਆਰੀ ਸਾਧ ਸੰਗਤ ਜੀ, ਉਹਨਾਂ ਰਾਜਿਆਂ ਦੇ ਵਿੱਚੋਂ ਇੱਕ ਭੀਮ ਚੰਦ ਰਾਜਾ ਹੈ। ਗੁਰੂ ਪਿਆਰੀ ਸਾਧ ਸੰਗਤ ਜੀ, ਇਹਦੇ ਪਿਤਾ ਨੂੰ ਕੱਢ ਕੇ ਲਿਆਂਦਾ ਸੀ, ਬਾਦਸ਼ਾਹ ਦੇ ਨਾਲ ਦਾਮਨ ਪਕੜ ਕੇ ਆਇਆ ਸੀ ਉਹ। ਔਰ ਗੁਰੂ ਪਿਆਰੀ ਸਾਧ ਸੰਗਤ ਜੀ, ਇਹ ਭੀਮ ਚੰਦ ਰਾਜੇ ਦੇ ਸਮਕਾਲੀ ਗੁਰੂ ਇਸ ਵੇਲੇ ਨੇ ਸਾਹਿਬ ਕਮਾਲ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਦੀਨ ਦੁਨੀਆ ਦੇ ਮਾਲਕ ਦਸਵੇਂ ਨਾਨਕ। ਮੇਰਾ ਪਾਤਸ਼ਾਹ ਸੇਵਾ ਕਰ ਰਹੇ ਨੇ। ਸੰਗਤਾਂ ਜਥਾ ਸ਼ਕਤ ਮਾਇਆ ਜਿੱਥੇ ਚੜਾਉਂਦੀਆਂ ਨੇ ਉੱਥੇ ਵਧੀਆ ਵਧੀਆ ਸ਼ਾਸਤਰ, ਹਾਥੀ ਘੋੜੇ ਪ੍ਰਸ਼ਾਦੀ ਹਾਥੀ ਵਰਗੇ ਲਿਆ ਲਿਆ ਕੇ ਦੇ ਰਹੇ ਨੇ, ਪਰ ਇਹਦੀ ਨਿਗਾਹ ਪਾੜਦੀ ਹੈ, ਇਹਨੂੰ ਚੰਗਾ ਨਾ ਲੱਗਾ। ਇਹ ਗੁਰੂ ਨੂੰ ਛੋਟੀ ਉਮਰ ਦੇ ਵਿੱਚ ਜਾਣਦਾ ਹੈ ਕਿ ਇਹ ਚੀਜ਼ਾਂ ਸਾਰੀਆਂ ਰਾਜਿਆਂ ਦੇ ਹੱਕ ਵਿੱਚ ਹੋਣੀਆਂ ਚਾਹੀਦੀਆਂ ਨੇ, ਗੁਰੂ ਨੇ ਕੀ ਕਰਨੀਆਂ ਨੇ, ਬੇਈਮਾਨੀ ਦਿਲ ਤੋਂ ਚਾਹੁੰਦਾ ਹੈ। ਗੁਰੂ ਪਿਆਰੀ ਸਾਧ ਸੰਗਤ ਜੀ, ਮੈਂ ਸ਼ਾਰਟਕਟ ਕਰਕੇ ਗੱਲ ਕਰਾਂ, ਸਮਾਂ ਇੱਥੋਂ ਤੱਕ ਆ ਗਿਆ ਕਿ ਇਹਦਾ ਇੱਕ ਵਜ਼ੀਰ ਹੈ ਜਿਹਦਾ ਨਾਮ ਇਤਿਹਾਸਕਾਰ ਨੇ ਦੇਵੀ ਚੰਦ ਦੱਸਿਆ। ਇਹ ਦੇਵੀ ਚੰਦ ਉਹਨੂੰ ਇੱਕ ਦਿਨ ਪੁੱਛਣ ਲੱਗਾ ਹੈ, ਇਹ ਰਾਜਾ ਭੀਮ ਚੰਦ ਕਹਿਣ ਲੱਗਾ, ਉਹ ਦੇਵੀ ਚੰਦਾ, ਮੈਂ ਸੁਣਿਆ ਏ ਤੂੰ ਸਿੱਖਾਂ ਦੇ ਦਸਵੇਂ ਗੁਰੂ ਦੀ ਬੜੀ ਸ਼ੋਭਾ ਕਰਦਾ ਹੈ, ਗੱਲ ਕੀ ਹੈ? ਕਹਿਣ ਲੱਗਾ, ਬਾਦਸ਼ਾਹ ਸਲਾਮਤ, ਹੈ ਹੀ ਸ਼ੋਭਾ ਦੇ ਲਾਇਕ, ਸਿੱਖਾਂ ਦਾ ਦਸਵਾਂ ਗੁਰੂ ਹੈ ਹੀ ਸ਼ੋਭਾ ਦੇ ਲਾਇਕ। ਕਿਹੜੀ ਗੱਲ ਤੋਂ? ਕਹਿਣ ਲੱਗਾ, ਆਪਣੇ ਵਡੇਰਿਆਂ ਵੱਲ ਝਾਤੀ ਮਾਰ ਕੇ ਵੇਖੋ, ਥੰਮਾਂ ਨਾਲ ਬੰਦਿਆਂ ਨੂੰ ਛਡਾ ਕੇ ਉਹਨਾਂ ਦੇ ਵਡੇਰਿਆਂ ਨੇ ਲਿਆਂਦਾ। ਮੈਂ ਤਾਂ ਕਹਿੰਦਾ ਇਹੋ ਜਿਹੇ ਗੁਰੂ ਦੇ ਨਾਲ ਵੈਰ ਵਿਰੋਧ ਛੱਡ ਦੇਣਾ ਚਾਹੀਦਾ ਹੈ, ਉਹਦੇ ਚਰਨੀ ਝੁਕ ਜਾਣਾ ਚਾਹੀਦਾ ਹੈ, ਉਹਦੇ ਕੋਲ ਖਿਮਾ ਮੰਗ ਲੈਣੀ ਚਾਹੀਦੀ ਹੈ। ਉਹਨਾਂ ਮਿੱਠੇ ਹੋ ਕੇ ਜਿੰਨਾ ਮਰਜ਼ੀ ਖਾ ਸਕਦੇ ਹੋ, ਗੁਰੂ ਘਰੋਂ ਮੁੱਕਦਾ ਨਹੀਂ। ਗੁਰੂ ਪਿਆਰੀ ਸਾਧ ਸੰਗਤ ਜੀ, ਇਹ ਸਰਬਲ ਕੇ ਕੋਲਾ ਹੋਇਆ, ਕਹਿਣ ਲੱਗਾ, ਉਹ ਦੇਵੀ ਚੰਦਾ, ਖਾਵੇਂ ਸਾਡੇ ਘਰ ਦਾ, ਤਨਖਾਹ ਸਾਡੇ ਕੋਲ ਲਵੇਂ ਤੇ ਮਸ਼ਹੂਰੀ ਕਰੇ ਸਿੱਖਾਂ ਦੇ ਦਸਵੇਂ ਗੁਰੂ ਦੀ, ਇਹ ਕਿੱਥੇ ਲਿਖਿਆ? ਉਹਨੇ ਆਖਿਆ ਜੀ ਅਸਲ 'ਚ ਗੁਰੂ ਤਾਂ ਹੈ ਹੀ ਨਿਰਵੈਰ, ਉਹ ਗੁਰੂ ਘਰ ਤੇ ਨਿਰਵੈਰ ਹੈ, ਉਹਦਾ ਕਿਸੇ ਨਾਲ ਵੈਰ ਵਿਰੋਧ ਨਹੀਂ। ਦੇਵੀ ਚੰਦ ਖਲੋਤਾ ਹੋਇਆ ਉਸ ਭੀਮ ਚੰਦ ਰਾਜੇ ਦੇ ਕੋਲ ਜਿਹੜੀਆਂ ਗੱਲਾਂ ਪਾਤਸ਼ਾਹ ਦੇ ਬਾਬਤ ਦੱਸ ਰਿਹਾ ਹੈ ਕਿ ਪਾਤਸ਼ਾਹ ਇਹ ਗੁਰੂ ਦਾ ਘਰ, ਇਹ ਪਾਤਸ਼ਾਹ, ਇਹ ਮਹਾਰਾਜ ਗੁਰੂ ਗੋਬਿੰਦ ਸਿੰਘ, ਇਹ ਤਾਂ ਸਦਾ ਵਾਸਤੇ ਨਿਰਵੈਰ ਨੇ।
ਆਓ ਦੇਵੀ ਚੰਦ ਆਖੇ ਰਾਜੇ ਭੀਮ ਚੰਦ ਨੂੰ, ਜਾਣ ਕੇ ਕੁਛੇੜੇ ਗੁਰੂ ਬਖਸ਼ਿੰਦ ਨੂੰ, ਆਓ ਜਾਣ ਕੇ ਕੁਛੇੜੇ ਗੁਰੂ ਬਖਸ਼ਿੰਦ ਨੂੰ।
ਓ ਗੁਰੂ ਸਾਹਿਬ ਚਾਹੁੰਦੇ ਸਾਰਿਆਂ ਦੀ ਖੈਰ ਨੇ, ਰਾਜਾ ਸਾਹਿਬ ਗੁਰੂ ਜੀ ਤਾਂ ਨਿਰਵੈਰ ਨੇ।
ਰਾਜਾ ਸਾਹਿਬ ਗੁਰੂ ਜੀ ਤਾਂ ਨਿਰਵੈਰ ਨੇ।
ਆਓ ਇੱਕ ਵਾਰੀ ਵੇਖੋ ਸਹੀ ਪਿਆਰ ਕਰਕੇ, ਗੁਰੂ ਦਿਆਂ ਚਰਨਾਂ ਤੇ ਸਿਰ ਧਰ ਕੇ, ਆਓ ਗੁਰੂ ਦਿਆਂ ਚਰਨਾਂ ਤੇ ਸਿਰ ਧਰ ਕੇ।
ਓ ਸਭਨਾਂ ਦੇ ਸਾਂਝੇ ਨਾ ਕਿਸੇ ਲਈ ਗੈਰ ਨੇ, ਰਾਜਾ ਸਾਹਿਬ ਗੁਰੂ ਜੀ ਤਾਂ ਨਿਰਵੈਰ ਨੇ, ਰਾਜਾ ਸਾਹਿਬ ਗੁਰੂ ਜੀ ਤਾਂ ਨਿਰਵੈਰ ਨੇ।
ਓ ਮਨ ਵਿੱਚੋਂ ਜਾਈਏ ਈਰਖਾ ਨੂੰ ਕੱਢ ਕੇ, ਦਿਲ ਵਿੱਚੋਂ ਵੈਰ ਤੇ ਵਿਰੋਧ ਛੱਡ ਕੇ, ਓ ਦਿਲ ਵਿੱਚੋਂ ਵੈਰ ਤੇ ਵਿਰੋਧ ਛੱਡ ਕੇ।
ਓ ਤੁਹਾਨੂੰ ਤੰਗ ਕੀਤਾ ਤੁਹਾਡੇ ਦਿੱਲੀ ਜ਼ਹਿਰ ਨੇ, ਰਾਜਾ ਸਾਹਿਬ ਗੁਰੂ ਜੀ ਤਾਂ ਨਿਰਵੈਰ ਨੇ, ਰਾਜਾ ਸਾਹਿਬ ਗੁਰੂ ਜੀ ਤਾਂ ਨਿਰਵੈਰ ਨੇ।
ਹੇਰਾ ਫੇਰੀਆਂ ਨਾਲ ਪੂਰੀਆਂ ਨੀ ਪੈਣੀਆਂ, ਰਾਜ ਨਾ ਮੈਂ ਗੱਲਾਂ ਬਹੁਤੀਆਂ ਨੀ ਕਹਿਣੀਆਂ। ਹੇਰਾ ਫੇਰੀਆਂ ਨਾ ਪੂਰੀਆਂ ਨੀ ਪੈਣੀਆਂ, ਰਾਜ ਨਾ ਮੈਂ ਗੱਲਾਂ ਬਹੁਤੀਆਂ ਨੀ ਕਹਿਣੀਆਂ, ਓ ਰਾਜ ਨਾ ਮੈਂ ਗੱਲਾਂ ਬਹੁਤੀਆਂ ਨੀ ਕਹਿਣੀਆਂ।
ਓ ਮੋਲਿਆ ਹੈ ਜੰਗ ਨੂੰ ਪ੍ਰੇਮ ਲਹਿਰ ਨੇ, ਰਾਜਾ ਸਾਹਿਬ ਗੁਰੂ ਜੀ ਤਾਂ ਨਿਰਵੈਰ ਨੇ, ਰਾਜਾ ਸਾਹਿਬ ਗੁਰੂ ਜੀ ਤਾਂ ਨਿਰਵੈਰ ਨੇ।
ਓ ਗੁਰੂ ਸਾਹਿਬ ਸਭ ਕੁਝ ਜਾਣੀ ਜਾਣ ਨੇ, ਉਹ ਤਾਂ ਤੋਰ ਲੈਂਦੇ ਬੰਦੇ ਦੀ ਪਛਾਣ ਨੇ, ਉਹ ਤਾਂ ਤੋਰ ਲੈਂਦੇ ਬੰਦੇ ਦੀ ਪਛਾਣ ਨੇ।
ਓ ਸੱਚ ਝੂਠ ਸਭ ਉੱਥੇ ਹੁੰਦੇ ਦਾਇਰ ਨੇ, ਰਾਜਾ ਸਾਹਿਬ ਗੁਰੂ ਜੀ ਤਾਂ ਨਿਰਵੈਰ ਨੇ, ਰਾਜਾ ਸਾਹਿਬ ਗੁਰੂ ਜੀ ਤਾਂ ਨਿਰਵੈਰ ਨੇ।
ਓ ਗੁਰੂ ਘਰ ਜਿੰਨਾ, ਗੁਰੂ ਘਰ ਨਾਲ ਜਿੰਨਾ ਵੈਰ ਪਾਇਆ ਏ, ਕਹਿੰਦੇ ਨੇ ਸਿਆਣੇ ਉਹ ਤਾਂ ਪਛਤਾਇਆ ਏ, ਕਹਿੰਦੇ ਨੇ ਸਿਆਣੇ ਉਹ ਤਾਂ ਪਛਤਾਇਆ ਏ।
ਓ ਰੋਂਦੇ ਪਿੱਛੋਂ ਜਿਹੜਾ ਠੱਗੀਆਂ ਦੇ ਮਹਿਰ ਨੇ, ਰੋਂਦੇ ਪਿੱਛੋਂ ਜਿਹੜੇ ਠੱਗੀਆਂ ਤੇ ਮਾਹਿਰ ਨੇ, ਰਾਜਾ ਸਾਹਿਬ ਗੁਰੂ ਜੀ ਤਾਂ ਨਿਰਵੈਰ ਨੇ, ਰਾਜਾ ਸਾਹਿਬ ਗੁਰੂ ਜੀ ਤਾਂ ਨਿਰਵੈਰ ਨੇ।
ਓ ਜੋ ਕੁਝ ਮੰਗੋ ਸਭ ਕੁਝ ਮਿਲਦਾ, ਗੁਰੂ ਘਰ ਬੜਾ ਏ ਫਰਾਕ ਦਿਲ ਦਾ, ਓ ਗੁਰੂ ਘਰ ਬੜਾ ਏ ਫਰਾਕ ਦਿਲ ਦਾ।
ਓ ਸੱਚ ਤੋਂ ਦਿਲ ਗਏ ਜਿਨ੍ਹਾਂ ਦੇ ਠਹਿਰ ਨੇ, ਰਾਜਾ ਸਾਹਿਬ ਗੁਰੂ ਜੀ ਤਾਂ ਨਿਰਵੈਰ ਨੇ, ਰਾਜਾ ਸਾਹਿਬ ਗੁਰੂ ਜੀ ਤਾਂ ਨਿਰਵੈਰ ਨੇ।
ਆਹੋ ਰੱਬ ਕਰੂ ਪੂਰੀਆਂ ਮਰਾਦਾਂ ਤੇਰੀਆਂ, ਛੱਡ ਦਲਬੀਰ ਸਿੰਘਾ ਹੇਰਾ ਫੇਰੀਆਂ। ਦਲਬੀਰ ਸਿੰਘਾ ਛੱਡ ਹੇਰਾ ਫੇਰੀਆਂ, ਰੱਬ ਕਰੂ ਪੂਰੀਆਂ ਮਰਾਦਾਂ ਤੇਰੀਆਂ। ਛੱਡ ਦਲਬੀਰ ਸਿੰਘਾ ਹੇਰਾ ਫੇਰੀਆਂ, ਛੱਡ ਦਲਬੀਰ ਸਿੰਘਾ ਹੇਰਾ ਫੇਰੀਆਂ।
ਉਹ ਸਭ ਕੁਝ ਲਿਆ ਉੱਥੋਂ ਸੰਧੂ ਸ਼ਹਿਰ ਨੇ, ਸਭ ਕੁਝ ਲਿਆ ਉੱਥੋਂ ਸੰਧੂ ਸ਼ਹਿਰ ਨੇ। ਰਾਜਾ ਸਾਹਿਬ ਗੁਰੂ ਜੀ ਤਾਂ ਨਿਰਵੈਰ ਨੇ, ਰਾਜਾ ਸਾਹਿਬ ਗੁਰੂ ਜੀ ਤਾਂ
ਨਿਰਵੈਰ ਨੇ।
ਰਾਜਾ ਜੀ, ਇਹ ਗੁਰੂ ਤਾਂ ਨਿਰਵੈਰ ਨੇ। ਗੁਰੂ ਪਿਆਰੀ ਸਾਧ ਸੰਗਤ ਜੀ, ਪਰ ਇਹ ਗੱਲ ਭੀਮ ਚੰਦ ਨੂੰ ਚੰਗੀ ਨਾ ਲੱਗੀ। ਉਹਨੇ ਆਖਿਆ, ਮੈਂ ਵੇਖਾਂਗਾ ਤੇਰਾ ਗੁਰੂ ਤੈਨੂੰ ਕਸ਼ਟ ਦੇ ਵਿੱਚੋਂ ਬਚਾ ਸਕਦਾ ਹੈ। ਗੁਰੂ ਪਿਆਰੀ ਸਾਧ ਸੰਗਤ ਜੀ, ਇਤਿਹਾਸ ਤੁਸੀਂ ਬੜੀ ਵਾਰ ਸਰਵਣ ਕੀਤਾ ਹੈ। ਮੈਂ ਸ਼ਾਰਟਕਟ ਕਰਕੇ ਗੱਲ ਕਰਾਂ ਕਿਉਂਕਿ ਸਮਾਂ ਬੜਾ ਸੀਮਤ ਹੈ। ਮੇਰਾ ਖਿਆਲ ਬਣਦਾ ਹੈ ਕਿ ਮੈਂ ਇੱਕ ਹੀ ਰਚਨਾ ਹੋਰ ਆਪਣਾ ਸਾਂਝੀ ਕਰਕੇ ਖਿਮਾ ਚਾਹਾਂਗਾ, ਕਿਉਂਕਿ ਮਗਰਲੇ ਪਾਸੇ ਬਹੁਤ ਚੜ੍ਹਦੀ ਕਲਾ ਦਾ ਜਥਾ ਭਾਈ ਸਤਨਾਮ ਸਿੰਘ ਜੀ ਬੱਲੋਵਾਲ ਉਹ ਪਹੁੰਚ ਚੁੱਕੇ ਨੇ। ਸੋ ਇੱਕ ਕਵਿਤਾ ਮੈਂ ਹੋਰ ਸਾਂਝੀ ਕਰਕੇ ਖਿਮਾ ਚਾਹਾਂਗਾ, ਉਹ ਤਵੱਜੋ ਦੇ ਕੇ ਸਰਵਣ ਕਰਿਓ। ਗੁਰੂ ਪਿਆਰੀ ਸਾਧ ਸੰਗਤ ਜੀ, ਅਖੀਰ ਭੀਮ ਚੰਦ ਰਾਜੇ ਨੇ ਆਪਣੇ ਉਸ ਦੇਵੀ ਚੰਦ ਨੂੰ, ਉਹ ਵਜ਼ੀਰ ਨੂੰ ਸਜ਼ਾ ਸੁਣਾ ਦਿੱਤੀ। ਆਖਿਆ ਇਹਦੇ ਹੱਥਾਂ ਨੂੰ ਹੱਥ ਘੜੀਆਂ, ਪੈਰਾਂ ਨੂੰ ਬੇੜੀਆਂ ਮਾਰ ਕੇ ਇਹਨੂੰ ਲੈ ਚਲੋ ਉੱਚੀ ਪਹਾੜੀ ਦੇ ਉੱਤੇ, ਉੱਥੇ ਜਾ ਕੇ ਇਹਦੀਆਂ ਅੱਖਾਂ ਦੇ ਅੰਦਰ ਤੱਤੇ ਕਰਕੇ ਕਿੱਲ ਗੱਡ ਦਿਓ। ਮੈਂ ਵੇਖਾਂਗਾ ਸਿੱਖਾਂ ਦਾ ਦਸਵਾਂ ਗੁਰੂ ਇਹਨੂੰ ਕਿੰਨਾ ਕੁ ਨੇੜੇ ਹੋ ਕੇ ਛਡਾਉਂਦਾ ਹੈ। ਗੁਰੂ ਪਿਆਰੀ ਸਾਧ ਸੰਗਤ ਜੀ, ਐਸਾ ਹੀ ਕੀਤਾ ਗਿਆ। ਦੇਵੀ ਚੰਦ ਵਜ਼ੀਰ ਨੂੰ ਹੱਥਾਂ ਨੂੰ ਹੱਥ ਘੜੀਆਂ, ਪੈਰਾਂ ਨੂੰ ਬੇੜੀਆਂ ਮਾਰੀਆਂ, ਉਹ ਜਲਾਦ ਲੈ ਕੇ ਤੁਰ ਪਏ ਨੇ ਤੇ ਬੜੀ ਉੱਚੀ ਪਹਾੜੀ ਦੇ ਉੱਤੇ ਲੈ ਗਏ ਨੇ। ਇੱਥੇ ਜਾ ਕੇ ਕਿੱਲ ਤੱਤੇ ਕੀਤੇ ਗਏ ਜਿਹੜੇ ਵਜ਼ੀਰ ਦੇਵੀ ਚੰਦ ਦੀਆਂ ਅੱਖਾਂ ਵਿੱਚ ਠੁਕਣੇ ਨੇ। ਔਰ ਗੁਰੂ ਪਿਆਰੀ ਸਾਧ ਸੰਗਤ ਜੀ, ਉਹਨਾਂ ਆਖਿਆ, ਤੇਰੀ ਕੋਈ ਆਖਰੀ ਖਾਹਿਸ਼? ਉਹਨੇ ਆਖਿਆ, ਇੱਕ ਹੀ ਖਾਹਿਸ਼ ਹੋਇਆ ਕਰਦੀ ਹੈ ਗੁਰੂ ਦੇ ਪਿਆਰਿਆਂ ਦੀ। ਉਹਨੇ ਆਖਿਆ, ਉਹ ਕੀ ਹੁੰਦੀ ਹੈ? ਇਹਨੇ ਕੇਵਲ ਤੇ ਕੇਵਲ ਅਰਦਾਸ, ਤੁਸੀਂ ਆਪਣੇ ਮੈਨੂੰ ਮਾਰਨ ਵਾਸਤੇ ਸੰਦ ਤਿਆਰ ਕਰ ਲਵੋ, ਮੈਂ ਆਪਣਾ ਮਨ ਤਿਆਰ ਕਰ ਲਵਾਂ, ਮਰਨ ਵਾਸਤੇ ਤਿਆਰ ਹਾਂ ਮੈਂ। ਔਰ ਗੁਰੂ ਪਿਆਰੀ ਸਾਧ ਸੰਗਤ ਜੀ, ਅਰਦਾਸ ਕੀਤੀ ਪਾਤਸ਼ਾਹ ਦੇ ਚਰਨਾਂ ਵਿੱਚ।
ਹੇ ਬਾਜਾਂ ਵਾਲਿਆ, ਤੇਰੇ ਚਰਨਾਂ ਦਾ ਧਿਆਨ ਧਰ ਕੇ ਮੈਂ ਅਰਦਾਸ ਕਰਦਾ, ਕਿਰਪਾ ਕਰਿਓ ਮੇਰੀ ਕੀਤੀ ਹੋਈ ਅਰਦਾਸ ਪ੍ਰਵਾਨ ਹੋ ਜਾਵੇ। ਅਰਦਾਸ ਕੀਤੀ ਔਰ ਗੁਰੂ ਪਿਆਰੀ ਸਾਧ ਸੰਗਤ ਜੀ, ਦੇਵੀ ਚੰਦ ਨੂੰ ਪੁੱਛਿਆ ਗਿਆ, ਆਖਿਆ ਦੇਵੀ ਚੰਦਾ ਹੋਰ ਕੋਈ ਖਾਹਿਸ਼? ਉਹਨਾਂ ਆਖਿਆ ਕੋਈ ਖਾਹਿਸ਼ ਨਹੀਂ, ਇਹਨੂੰ ਢਾਹ ਲਿਆ ਗਿਆ। ਔਰ ਗੁਰੂ ਪਿਆਰੀ ਸਾਧ ਸੰਗਤ ਜੀ ਦੀਆਂ ਅੱਖਾਂ ਵਿੱਚ ਕਿੱਲ ਠੋਕ ਦਿੱਤੀ, ਉਹਨੂੰ ਉੱਚੀ ਪਹਾੜੀ ਤੋਂ ਥੱਲੇ ਰੇੜ ਦਿੱਤਾ। ਔਰ ਜਦੋਂ ਥੱਲੇ ਚੱਲ ਕੇ ਆਇਆ, ਗੁਰੂ ਪਿਆਰੀ ਸਾਧ ਸੰਗਤ ਜੀ ਅਰਦਾਸ ਕੀਤੀ ਸੀ ਨਾ, ਬਿਰਥੀ ਕਦੇ ਨਾ ਹੋਵਈ ਜਨ ਕੀ ਅਰਦਾਸ, ਨਾਨਕ ਜੋਰ ਗੋਬਿੰਦ ਕਾ ਪੂਰਨ ਗੁਣਤਾਸ। ਸੱਚੇ ਹਿਰਦੇ ਨਾਲ ਕੀਤੀ ਦੇਵੀ ਚੰਦ ਨੇ ਅਰਦਾਸ, ਪ੍ਰਵਾਨ ਹੋਈ। ਥੱਲੇ ਆਇਆ, ਅੱਖਾਂ ਨੂੰ ਮਲ ਕੇ ਵੇਖਿਆ, ਕੋਈ ਕਿੱਲ ਨਹੀਂ ਸੀ, ਕੋਈ ਜ਼ਖਮ ਨਹੀਂ ਸੀ, ਅੱਗੇ ਨਾਲੋਂ ਤੇਜ਼ ਨਿਗਾਹ ਸੀ। ਗੱਜ ਕੇ ਆਖੋ ਸਤਨਾਮ ਸ੍ਰੀ ਵਾਹਿਗੁਰੂ। ਉਸੇ ਵੇਲੇ ਤੁਰ ਪਿਆ ਸ੍ਰੀ ਅਨੰਦਪੁਰ ਸਾਹਿਬ ਜੀ ਦੀ ਪਾਵਨ ਪਵਿੱਤਰ ਧਰਤੀ ਵੱਲ। ਕਹਿਣ ਲੱਗਾ ਤਨ ਮਨ ਧਨ ਸਭ ਸੌਂਪ ਗੁਰ ਕੋ, ਹੁਕਮ ਮੰਨਿਆ ਪਾਈਏ, ਰਹਿੰਦੀ ਜ਼ਿੰਦਗੀ ਪਾਤਸ਼ਾਹ ਦੇ ਲੇਖੇ ਵਿੱਚ ਲਾ ਦੇਣੀ ਹੈ। ਹੁਣ ਵਜ਼ੀਰ ਉਸ ਰਾਜੇ ਵੱਲ ਨੂੰ ਨਹੀਂ ਤੁਰਿਆ ਔਰ ਗੁਰੂ ਪਿਆਰੀ ਸਾਧ ਸੰਗਤ ਜੀ ਬਾਦਸ਼ਾਹ ਵੱਲ ਨੂੰ ਨਹੀਂ ਗਿਆ, ਪਾਤਸ਼ਾਹ ਵੱਲ ਨੂੰ ਗਿਆ। ਬਾਦਸ਼ਾਹ ਤੇ ਪਾਤਸ਼ਾਹ ਦੋ ਸ਼ਬਦ ਨੇ। ਬਾਦਸ਼ਾਹ ਉਹ ਹੈ ਜਿਹੜਾ ਥੋੜੀ ਕੁ ਧਰਤੀ ਤੇ ਰਾਜ ਕਰਦਾ ਹੈ, ਪਾਤਸ਼ਾਹ ਉਹ ਹੈ ਸ੍ਰਿਸ਼ਟੀ ਉੱਤੇ ਰਾਜ ਕਰਦਾ ਹੈ। ਗੁਰੂ ਪਿਆਰੀ ਸਾਧ ਸੰਗਤ ਜੀ, ਚਲਦਾ ਚਲਦਾ ਇਸੇ ਤਰ੍ਹਾਂ ਦੀਵਾਨ ਸਜਾ ਹੈ, ਮਗਰ ਜਾ ਕੇ ਬੈਠਾ ਤੇ ਮੇਰੇ ਪਾਤਸ਼ਾਹ ਨੇ ਆਵਾਜ਼ ਦਿੱਤੀ। ਅੱਜ ਕਿਉਂਕਿ ਮੇਰੇ ਪਾਤਸ਼ਾਹ ਨੂੰ ਪਾਲਕੀ ਵੀ ਸਜਾ ਕੇ ਦਰਬਾਰ ਵਿੱਚ ਲਿਆਂਦਾ ਗਿਆ ਸੀ, ਦੋਨਾਂ ਪੈਰਾਂ ਦੇ ਉੱਤੇ ਪੱਟੀਆਂ ਬੱਧੀਆਂ ਹੋਈਆਂ ਨੇ, ਖੂਨ ਸਿਮ ਰਿਹਾ ਹੈ। ਔਰ ਗੁਰੂ ਪਿਆਰੀ ਸਾਧ ਸੰਗਤ ਜੀ, ਵਜ਼ੀਰ ਦੇਵੀ ਚੰਦ ਵੇਖਦਾ ਹੈ ਦੂਰੋਂ, ਪਾਤਸ਼ਾਹ ਨੇ ਆਵਾਜ਼ ਮਾਰ ਕੇ ਆਖਿਆ, ਓ ਦੇਵੀ ਚੰਦਾ ਅੱਗੇ ਆ ਜਾ। ਇਹ ਜਦੋਂ ਨੇੜੇ ਆਇਆ, ਮੇਰੇ ਪਾਤਸ਼ਾਹ ਕਹਿਣ ਲੱਗੇ ਇੱਕ ਪਾਸੇ ਅਰਦਾਸਾਂ ਕਰਦਾ ਹੈ, ਦੂਸਰੇ ਪਾਸੇ ਪਛਾਂ ਪਛਾਂ ਪੈਂਦਾ ਹੈ। ਪਾਤਸ਼ਾਹ ਦੇ ਕੋਲ ਆ ਜਾਣਾ ਚਾਹੀਦਾ ਹੈ, ਗੁਰੂ ਮਹਾਰਾਜ ਸੱਚੇ ਪਾਤਸ਼ਾਹ ਦੇ ਕੋਲ। ਗੁਰੂ ਪਿਆਰੀ ਸਾਧ ਸੰਗਤ ਜੀ, ਇਹ ਪਿਛਲੇ ਪਾਸੇ ਬੈਠਾ ਸੀ, ਇਹਨੂੰ ਅੱਗੇ ਸੱਦ ਲਿਆ। ਮੇਰੇ ਪਾਤਸ਼ਾਹ ਨੇ ਆਖਿਆ, ਕਹਿਣ ਲੱਗੇ ਉਹ ਦੇਵੀ ਚੰਦਾ ਆ ਲੈ, ਪਹਿਲੋਂ ਥੋੜਾ ਜਿਹਾ ਪ੍ਰਸ਼ਾਦ ਲੈ। ਤੇ ਮੇਰੇ ਪਾਤਸ਼ਾਹ ਨੇ ਜਿਹੜਾ ਇਹਨੂੰ ਪ੍ਰਸ਼ਾਦ ਦਿੱਤਾ, ਉਹ ਕਾਹਦਾ ਪ੍ਰਸ਼ਾਦ ਸੀ? ਆਓ ਕਵਿਤਾ ਦੇ ਬੋਲ ਬਹੁਤ ਹੀ ਸਵਾਦਲੇ ਲਿਖੇ ਨੇ, ਤਵੱਜੋ ਦੇ ਕੇ ਸਰਵਣ ਕਰਿਓ, ਜਿਹਨੂੰ ਬਿਆਨ ਕਰ ਰਹੇ ਨੇ ਭਾਈ ਦਵਿੰਦਰ ਸਿੰਘ ਬਰਾੜ ਔਰ ਉਹਨਾਂ ਦੇ ਨਾਲ ਗੁਰਸਾਹਿਬ ਸਿੰਘ ਜੀ ਪੱਧਰੀ ਵਾਲੇ, ਭਾਈ ਸਵਿੰਦਰ ਸਿੰਘ ਜੀ ਖਿਆਲਾ, ਦਾਸ Bhai Kashmir Singh Radala ਹੈ। ਐਉਂ ਕਹਿ ਰਹੇ।
ਆਓ ਸੰਗਤਾਂ ਚ ਬਹਿ ਗਿਆ ਜਾਂ ਦੇਵੀ ਚੰਦ ਆਨ, ਮਾਰ ਕੇ ਤੇ ਆਵਾਜ਼ ਕਹਿੰਦੇ ਗੁਰੂ ਜਾਣੀ ਜਾਨ, ਮਾਰ ਕੇ ਤੇ ਆਵਾਜ਼ ਕਹਿੰਦੇ ਗੁਰੂ ਜਾਣੀ ਜਾਨ।
ਓ ਮੁਖ ਵਿੱਚੋਂ ਇੱਕ ਵਾਰੀ ਸਤਨਾਮ ਕਹੇ, ਦੇਵੀ ਚੰਦਾ ਪ੍ਰਸ਼ਾਦ ਪਹਿਲਾਂ ਲੈ, ਦੇਵੀ ਚੰਦਾ ਪ੍ਰਸ਼ਾਦ ਪਹਿਲਾਂ ਲੈ।
ਓ ਲੱਗਦਾ ਏ ਹੁਣ ਆਇਆ ਦੂਰੋਂ ਚੱਲ ਕੇ, ਥੱਕਾ ਟੁੱਟਾ ਬਹਿ ਗਿਆ ਤੱਪੜ ਮਲ ਕੇ, ਥੱਕਾ ਟੁੱਟਾ ਬਹਿ ਗਿਆ ਤੱਪੜ ਮਲ ਕੇ।
ਥੱਕਾ ਹੋਇਆ ਫੇਰ ਜਾਈ ਰਾਮ ਨਾਲ ਬਹਿ, ਦੇਵੀ ਚੰਦਿਆ ਪ੍ਰਸ਼ਾਦ ਪਹਿਲਾਂ ਲੈ, ਦੇਵੀ ਚੰਦਿਆ ਪ੍ਰਸ਼ਾਦ ਪਹਿਲਾਂ ਲੈ।
ਅੱਗੇ ਆ ਜਾ ਪੁੱਤਰਾ ਕਿਉਂ ਲਾਉਣਾ ਦੇਰੀਆਂ, ਰਸਤਾ ਉਡੀਕਦੀਆਂ ਅੱਖਾਂ ਮੇਰੀਆਂ, ਰਸਤਾ ਉਡੀਕਦੀਆਂ ਅੱਖਾਂ ਮੇਰੀਆਂ।
ਓ ਅੱਗੇ ਆ ਜਾ ਹੀਰਿਆ ਨਾ ਪਿੱਛੇ ਪਿੱਛੇ ਬਹਿ, ਦੇਵੀ ਚੰਦਿਆ ਪ੍ਰਸ਼ਾਦ ਪਹਿਲਾਂ ਲੈ, ਦੇਵੀ ਚੰਦਿਆ ਪ੍ਰਸ਼ਾਦ ਪਹਿਲਾਂ ਲੈ।
ਓ ਦੇਵੀ ਚੰਦ ਦੋਵੇਂ ਹੱਥ ਅੱਗੇ ਕਰਤੇ, ਅੱਗੇ ਕਰਤੇ, ਅੱਗੇ ਕਰਤੇ। ਓ ਦੇਵੀ ਚੰਦ ਦੋਵੇਂ ਹੱਥ ਅੱਗੇ ਕਰਤੇ, ਹੱਥਾਂ ਉੱਤੇ ਗੁਰਾਂ ਦੋਵੇਂ ਕਿੱਲ ਧਰਤੇ, ਹੱਥਾਂ ਉੱਤੇ ਗੁਰਾਂ ਦੋਵੇਂ ਕਿੱਲ ਧਰਤੇ।
ਇੱਕਦਮ ਅੱਖੀਆਂ ਚੋਂ ਨੀਰ ਪਿਆ ਵੇ, ਇੱਕਦਮ ਅੱਖੀਆਂ ਚੋਂ ਨੀਰ ਪਿਆ ਵੇ, ਦੇਵੀ ਚੰਦਿਆ ਪ੍ਰਸ਼ਾਦ ਪਹਿਲਾਂ ਲੈ, ਦੇਵੀ ਚੰਦਿਆ ਪ੍ਰਸ਼ਾਦ ਪਹਿਲਾਂ ਲੈ।
ਓ ਤੁਸੀਂ ਸਾਡੇ ਚਰਨਾਂ ਦਾ ਧਿਆਨ ਧਰਿਆ, ਸਾਥੋਂ ਤੇਰਾ ਦੁੱਖ ਜਾਂਦਾ ਕਿਵੇਂ ਜਰਿਆ, ਸਾਥੋਂ ਤੇਰਾ ਦੁੱਖ ਜਾਂਦਾ ਕਿਵੇਂ ਜਰਿਆ।
ਓ ਮੋਹ ਲੈਂਦਾ ਮਨ ਨੂੰ ਪਿਆਰਿਆ ਸ਼ੀਸ਼ੇ, ਦੇਵੀ ਚੰਦਿਆ ਪ੍ਰਸ਼ਾਦ ਪਹਿਲਾਂ ਲੈ, ਦੇਵੀ ਚੰਦਿਆ ਪ੍ਰਸ਼ਾਦ ਪਹਿਲਾਂ ਲੈ।
ਜੇ ਅੱਖਾਂ ਵਿੱਚ ਅੱਖੀਆਂ ਤੂੰ ਪਾਉਂਦਾ ਪੁੱਤਰਾ, ਪਾਉਂਦਾ ਪੁੱਤਰਾ, ਪਾਉਂਦਾ ਪੁੱਤਰਾ। ਜੇ ਅੱਖਾਂ ਵਿੱਚ ਅੱਖੀਆਂ ਤੂੰ ਪਾਉਂਦਾ ਪੁੱਤਰਾ, ਮੈਂ ਅੱਖਾਂ ਵਿੱਚ ਕਿੱਲ ਠਕਵਾਉਂਦਾ ਪੁੱਤਰਾ, ਮੈਂ ਅੱਖਾਂ ਵਿੱਚ ਕਿੱਲ ਠਕਵਾਉਂਦਾ ਪੁੱਤਰਾ।
ਓ ਮੁੱਲ ਨੂੰ ਖਰੀਦ ਲਿੱਤਾ ਹੋਗੇ ਤੇਰੇ ਬੇ, ਦੇਵੀ ਚੰਦਿਆ ਪ੍ਰਸ਼ਾਦ ਪਹਿਲਾਂ ਲੈ, ਦੇਵੀ ਚੰਦਿਆ ਪ੍ਰਸ਼ਾਦ ਪਹਿਲਾਂ ਲੈ।
ਓ ਸੁਣ ਦੇਵੀ ਚੰਦ ਨੈਣੀ ਨੀਰ ਭਰਿਆ, ਮੇਰੇ ਪਿੱਛੇ ਦਾਤਾ ਜੀ ਕਸ਼ਟ ਜਰਿਆ, ਮੇਰੇ ਪਿੱਛੇ ਦਾਤਾ ਜੀ ਕਸ਼ਟ ਜਰਿਆ।
ਓ ਟਿਪ ਟਿਪ ਅੱਖੀਆਂ ਚੋਂ ਨੀਰ ਪਿਆ ਵਾ, ਓ ਹੋ ਟਿਪ ਟਿਪ ਅੱਖੀਆਂ ਚੋਂ ਨੀਰ ਪਿਆ ਵੇ, ਦੇਵੀ ਚੰਦਿਆ ਪ੍ਰਸ਼ਾਦ ਪਹਿਲਾਂ ਲੈ, ਦੇਵੀ ਚੰਦਿਆ
ਪ੍ਰਸ਼ਾਦ ਪਹਿਲਾਂ ਲੈ।
ਪਾਤਸ਼ਾਹ ਨੇ ਆਵਾਜ਼ ਮਾਰ ਕੇ ਵਜ਼ੀਰ ਨੂੰ, ਦੇਵੀ ਚੰਦ ਨੂੰ ਕਿਹਾ, ਲੈ ਪ੍ਰਸ਼ਾਦ ਪਹਿਲਾਂ ਲੈ ਲੈ। ਦੋਨੋਂ ਹੱਥ ਕੀਤੇ ਤੇ ਮੇਰੇ ਪਾਤਸ਼ਾਹ ਨੇ ਦੋਨੋਂ ਕਿੱਲ ਜਿਹੜੀਆਂ ਉਹਦੀਆਂ ਅੱਖਾਂ ਵਿੱਚ ਠੁਕੇ ਸਨ, ਉਹ ਪਾਤਸ਼ਾਹ ਨੇ ਉਹਦੇ ਹੱਥ ਉੱਤੇ ਰੱਖ ਦਿੱਤੇ। ਹੈਰਾਨ ਹੋ ਗਿਆ। ਫਿਰ ਉਸ ਵੇਲੇ ਦਿਮਾਗ ਦੇ ਵਿੱਚ ਆ ਗਈ, ਇਹ ਪੱਟੀਆਂ ਤਾਂ ਕਰਕੇ ਬੱਧੀਆਂ ਨੇ, ਇੱਥੋਂ ਕਿੱਲ ਪੁੱਟੇ ਗਏ ਨੇ। ਗੁਰੂ ਪਿਆਰੀ ਸਾਧ ਸੰਗਤ ਜੀ, ਪਾਤਸ਼ਾਹ ਨੇ ਆਖਿਆ, ਦੇਵੀ ਚੰਦਾ ਹੈਰਾਨ ਨਾ ਹੋ, ਤੂੰ ਤਾਂ ਮੇਰੇ ਚਰਨਾਂ ਦਾ ਧਿਆਨ ਧਰ ਕੇ ਅਰਦਾਸ ਕੀਤੀ ਸੀ, ਮੇਰੇ ਚਰਨਾਂ 'ਚ ਖਲੋ ਕੇ ਅਰਦਾਸ ਕੀਤੀ ਸੀ, ਮੇਰੇ ਚਰਨਾਂ ਦਾ ਧਿਆਨ ਧਰਿਆ ਸੀ। ਜੇ ਕਿਧਰੇ ਮੇਰੇ ਨੇਤਰਾਂ ਦਾ ਧਿਆਨ ਧਰ ਕੇ ਅਰਦਾਸ ਕਰਦੇ ਨੋ ਤੇ ਇਹ ਕਿੱਲ ਮੈਂ ਆਪਣੇ ਨੇਤਰਾਂ 'ਚ ਠੁਕਵਾ ਲੈਣੇ ਸੀ। ਗੱਜ ਕੇ ਆਖੋ ਸਤਨਾਮ ਸ੍ਰੀ ਵਾਹਿਗੁਰੂ। ਗੁਰੂ ਸਾਹਿਬ ਸੱਚੇ ਪਾਤਸ਼ਾਹ ਨੇ ਇਹ ਪ੍ਰਸ਼ਾਦ ਦਾ ਦੇਵੀ ਚੰਦ ਖੁਸ਼ੀ ਦੇ ਨਾਲ ਗਦਗਦ ਹੋਇਆ, ਸਾਰੀ ਜ਼ਿੰਦਗੀ ਮੇਰੇ ਪਾਤਸ਼ਾਹ ਦੇ ਲੇਖੇ ਵਿੱਚ ਲਾ ਦਿੱਤੀ। ਸਾਜਨਪ੍ਰੀਤ ਸਿੰਘ ਜੀ ਇੰਗਲੈਂਡ ਵਿੱਚ ਨੇ, ਉਹਨਾਂ ਦੇ ਨਾਂ ਤੋਂ 100 ਲੱਖ ਦਮੜਾ ਅਰਦਾਸ ਹੈ। ਗੁਰਜੀਤ ਸਿੰਘ ਜੀ ਬੱਚੀਵਿੰਡ ਵਿਦੇਸ਼ ਵਿੱਚ ਨੇ, ਉਹਨਾਂ ਦੇ ਬੱਚੇ, ਉਹਨਾਂ ਵੱਲੋਂ ਮਾਣ ਹਾਜ਼ਰ ਹੋਇਆ, ਮੇਰੇ ਪਾਤਸ਼ਾਹ ਕਿਰਪਾ ਕਰਨ। ਬਾਜ ਸਿੰਘ ਜੀ ਪੁਰਤਗਾਲ, ਉਹਨਾਂ ਦੇ ਨਾਂ ਤੋਂ ਵੀ 100 ਲੱਖ ਦਮੜਾ ਅਰਦਾਸ ਹੈ, ਮੇਰੇ ਪਾਤਸ਼ਾਹ ਕਿਰਪਾ ਕਰਨ। ਮਨਜੀਤ ਸਿੰਘ ਜੀ ਕੁਵੈਤ, ਉਹਨਾਂ ਵੱਲੋਂ ਵੀ 100 ਲੱਖ ਦਮੜਾ ਅਰਦਾਸ ਹੈ, ਮੇਰੇ ਪਾਤਸ਼ਾਹ ਕਿਰਪਾ ਕਰਨ। ਹਰਜਿੰਦਰ ਸਿੰਘ ਜੀ ਪ੍ਰਜਾਪਤ, ਉਹਨਾਂ ਵੱਲੋਂ ਵੀ 100 ਲੱਖ ਦਮੜਾ ਅਰਦਾਸ ਹੈ, ਮੇਰੇ ਪਾਤਸ਼ਾਹ ਕਿਰਪਾ ਕਰਨ। ਬਲਰਾਜ ਸਿੰਘ ਜੀ ਮਹਿਲਾ ਵਾਲੇ, ਉਹਨਾਂ ਵੱਲੋਂ ਵੀ 100 ਲੱਖ ਦਮੜਾ ਅਰਦਾਸ ਹੈ, ਮੇਰੇ ਪਾਤਸ਼ਾਹ ਕਿਰਪਾ ਕਰਨ। ਸਰਦਾਰ ਬਾਬਾ ਸਿੰਘ ਜੀ ਸਰਪੰਚ ਸਾਹਿਬਾਨ ਵੱਡਾ ਮਾਣ ਹਾਜ਼ਰ ਕਰਕੇ ਗਏ ਨੇ, ਮੇਰੇ ਪਾਤਸ਼ਾਹ ਕਿਰਪਾ ਕਰਨ, ਚੜ੍ਹਦੀ ਕਲਾ ਦੇ ਵਿੱਚ ਰੱਖਣ। ਗੁਰਮੀਤ ਸਿੰਘ ਜੀ ਫੌਜੀ ਸਾਹਿਬ, ਉਹਨਾਂ ਵੱਲੋਂ ਮਾਣ ਹਾਜ਼ਰ ਹੈ। ਸਰਦਾਰ ਬੂਟਾ ਸਿੰਘ ਜੀ, ਉਹਨਾਂ ਵੱਲੋਂ ਮਾਣ ਹਾਜ਼ਰ ਹੈ। ਸਰਦਾਰ ਨਿਸ਼ਾਨ ਸਿੰਘ ਜੀ ਪ੍ਰਧਾਨ ਸਾਹਿਬਾਨ, ਉਹਨਾਂ ਵੱਲੋਂ ਵੀ 100 ਲੱਖ ਦਮੜਾ ਅਰਦਾਸ ਹੈ, ਮੇਰੇ ਪਾਤਸ਼ਾਹ ਕਿਰਪਾ ਕਰਨ। ਸਰਵਣ ਸਿੰਘ ਜੀ ਫੌਜੀ ਸਾਹਿਬ, ਉਹਨਾਂ ਵੱਲੋਂ ਵੀ ਮਾਣ ਹਾਜ਼ਰ ਹੋਇਆ ਹੈ। ਸ਼ਮਸ਼ੇਰ ਸਿੰਘ ਜੀ ਪ੍ਰਧਾਨ ਸਾਹਿਬ ਗੁਰਦੁਆਰਾ ਟਾਹਲੀ ਸਾਹਿਬ, ਉਹਨਾਂ ਵੱਲੋਂ ਵੀ 100 ਲੱਖ ਦਮੜਾ ਅਰਦਾਸ ਹੈ, ਮੇਰੇ ਪਾਤਸ਼ਾਹ ਕਿਰਪਾ ਕਰਨ। ਭਾਈਆ ਟਹਿਲ ਸਿੰਘ ਜੀ ਵਣੀਆਂ ਕਿਆਂ ਵਾਲੇ, ਉਹਨਾਂ ਵੱਲੋਂ ਵੀ 100 ਲੱਖ ਦਮੜਾ ਅਰਦਾਸ ਹੈ, ਮੇਰੇ ਪਾਤਸ਼ਾਹ ਕਿਰਪਾ ਕਰਨ, ਚੜ੍ਹਦੀ ਕਲਾ ਦੇ ਵਿੱਚ ਰੱਖਣ। ਸਰਦਾਰ ਅਮਰ ਸਿੰਘ ਜੀ, ਉਹਨਾਂ ਵੱਲੋਂ ਅਰਦਾਸ ਹੈ, ਪਾਤਸ਼ਾਹ ਜੀ ਕਿਰਪਾ ਕਰਨ। ਮੈਂ ਬਹੁਤ ਸਾਰੇ ਨਾਂ ਇੰਨੀ ਛੇਤੀ ਲਿਖ ਹੀ ਨਹੀਂ ਸਕਿਆ, ਤੁਸੀਂ ਦੜਾ ਲਾ ਦਿੱਤਾ, ਬੜਾ ਨਾਮ ਦਿੱਤਾ, ਬੜਾ ਸਲਾਇਆ। ਗੁਰੂ ਸਾਹਿਬ ਸੱਚੇ ਪਾਤਸ਼ਾਹ ਜੀ ਸਭਨਾਂ ਦਾ ਭਲਾ ਕਰਨ। ਧੰਨਵਾਦ ਸਾਊਂਡ ਵਾਲੇ ਵੀਰ ਦਾ, ਜਿਨ੍ਹਾਂ ਨੇ ਬਹੁਤ ਵਧੀਆ ਸੈਟਿੰਗ ਕੀਤੀ ਹੈ। ਧੰਨਵਾਦ live ਵਾਲੇ।
Punjab 7 tv ਬਹੁਤ ਭਈ ਸਾਡਾ ਆਪਣਾ ਚੈਨਲ ਹੈ ਨਾ, ਗੁਰੂ ਸਾਹਿਬ ਜੀ ਕਿਰਪਾ ਕਰਨ, ਉਹਨਾਂ ਦਾ ਧੰਨਵਾਦ, ਪ੍ਰਬੰਧਕ ਜਨਾਂ ਦਾ ਧੰਨਵਾਦ, ਸੈਕਟਰੀ ਸਾਹਿਬ ਜੀ ਦਾ ਧੰਨਵਾਦ, ਮਹਾਂਪੁਰਸ਼ਾਂ ਦਾ ਧੰਨਵਾਦ, ਆਈਆਂ ਸੰਗਤਾਂ ਦਾ ਧੰਨਵਾਦ, ਕੋਟਨ ਕੋਟਾਨ ਧੰਨਵਾਦ ਸਾਹਿਬ ਕਮਾਲ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ, ਜਿਨ੍ਹਾਂ ਦੀ ਹਜ਼ੂਰੀ ਵਿੱਚ ਖਲੋ ਕੇ ਸੰਗਤਾਂ ਦੇ ਦਰਸ਼ਨ ਦਿਦਾਰੇ ਹੋਏ ਨੇ। ਭੁੱਲਾਂ ਚੁੱਕਾਂ ਦੀ ਖਿਮਾ, ਆਉਣ ਵਾਲੇ ਜਥੇ ਨੂੰ ਜੀ ਆਇਆਂ, ਪਿਆਰ ਵਿੱਚ ਆਓ ਤੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪ੍ਰਵਾਨ ਹੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸੰਸਾਰ ਸਾਡੇ ਬਹੁਤ ਹੀ ਸਤਿਕਾਰਯੋਗ ਆ, ਸਾਡੇ ਹੀ ਨਗਰ ਦੇ ਭਾਈ ਕਸ਼ਮੀਰ ਸਿੰਘ ਜੀ ਰਡਾਲਾ ਭੰਗੂ ਸਾਹਿਬ ਹੁਣ ਸਾਡੇ ਬਹੁਤ ਹੀ ਸਤਿਕਾਰਯੋਗ ਆ, ਸਪੈਸ਼ਲ ਤੌਰ ਤੇ ਜਿਨ੍ਹਾਂ ਨੇ ਆਪ ਜੀ ਸਭ ਸੰਗਤਾਂ ਨੂੰ ਇਤਿਹਾਸ ਨਾਲ ਸਾਂਝ ਪਾਉਣੀ ਆ, ਜਿਨ੍ਹਾਂ ਨੂੰ ਪ੍ਰਬੰਧਕ।